ਫਾਰਮ ਭਰਾਏ ਘਰ ਘਰ ਜਾ ਕੇ। ਉਹਦੇ ਵਿੱਚ ਇੱਕ ਪੱਤਰ ਨਾਲ ਸੀਗਾ, ਕੇਜਰੀਵਾਲ ਦੀ ਗਰੰਟੀ ਉਹ ਨਾਲ ਲਿਖੀ ਹੋਈ ਸੀ, ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਕਿਸਾਨੋਂ ਪਰਵਾਹ ਨਾ ਕਰੋ, ਜੇ ਹੜ੍ਹ ਆਏਗੀ ਕਿਸਾਨ ਦਾ ਨੁਕਸਾਨ ਹੋਏਗਾ, ਪਟਵਾਰੀ ਕਾਨੂੰਗੋ ਪਿੱਛੇ ਤੇ ਵੀਹ ਹਜ਼ਾਰ ਰੁਪਇਆ ਖਾਤੇ 'ਚ ਪਹਿਲੇ ਆਇਆ ਕਿਸੇ ਦਾ। ਮਤਲਬ ਜਿਹੜੀ ਸਰਕਾਰ ਧਰਨਿਆਂ ਦੇ ਢਿੱਡ ਵਿੱਚੋਂ ਪੈਦਾ ਹੋਈ, ਉਸ ਕੁੱਖ ਨੂੰ ਬੇਈਮਾਨ ਲੱਜਿਤ ਕਰ ਰਹੀ ਹੈ। ਇਹ ਧਰਨਾ ਦੇਣਾ ਪ੍ਰਜਾਤੰਤਰ ਦੇਸ਼ ਦੇ ਵਿੱਚ ਰਾਈਟ ਹੈ ਹਰੇਕ ਇਨਸਾਨ ਦਾ, ਆਪਣੀ ਆਵਾਜ਼। ਗੰਦੀ ਸਰਕਾਰ ਨੂੰ ਨੱਥ ਪਾਣਾ ਸਾਡਾ ਕੰਮ ਹੈ। ਅਸੀਂ ਤਾਂ ਜਿਹੜੇ ਕਾਰਡ ਬਣਾ ਰਹੇ ਹਾਂ, ਕੋਈ ਲੋਭ ਲਾਲਚ ਨਹੀਂ ਦੇ ਰਹੇ। ਇਹ ਤਾਂ ਸਕੀਮਾਂ ਪਹਿਲੇ ਦੀ ਚੱਲੀਆਂ ਹੋਈਆਂ। ਉਹ ਗਰੀਬ ਜਿਹੜੇ ਹੈ, ਇਹਨਾਂ ਨੇ ਕੀ ਕੀਤਾ ਕਿ ਜਿਹੜੇ ਸੈਂਟਰ ਸੀ, ਸੁਵਿਧਾ ਸੈਂਟਰ ਬੰਦ ਕਰਤੇ। ਜੇ ਸੁਵਿਧਾ ਸੈਂਟਰ ਚੱਲਦੇ ਹੁੰਦੇ ਤਾਂ ਸਾਨੂੰ ਲੋੜ ਪਿੰਡਾਂ ਤੇ ਜਾਣ ਦੀ ਨਹੀਂ ਪੈਣੀ ਸੀ। ਸੁਵਿਧਾ ਸੈਂਟਰ ਅੱਜ ਆਨਲਾਈਨ ਸਾਰਾ ਕੰਮ ਹੁੰਦਾ ਹੈ। ਆਹ ਇੱਕ ਦੋ ਸੁਵਿਧਾ ਸੈਂਟਰ, ਉੱਥੇ ਭੀੜ ਹੋ ਜਾਂਦੀ ਹੈ, ਗਰੀਬ ਜਾਂਦਾ ਹੈ, ਪੁੱਠਾ ਮੁੜ ਜਾਂਦਾ ਹੈ। ਉੱਥੇ ਤਾਂ ਕਿਸੇ ਤਰ੍ਹਾਂ ਦਾ ਲਾਇਸੈਂਸ ਵੀ ਰੀਨਿਊ ਨਹੀਂ ਹੁੰਦਾ, ਆ ਤੁਸੀਂ ਜਾਣਦੇ ਹੋ। ਤਾਂ ਇਹ ਲੋਕਾਂ ਨੇ ਠੱਗੀ ਝੂਠ ਮਾਰ ਕੇ ਸਰਕਾਰ, ਮੈਂ ਮੈਨੂੰ ਅੱਜ ਚਾਲੀ ਸਾਲ ਹੋ ਗਏ, ਮੈਂ ਜੀ ਸਰਕਾਰ ਨਹੀਂ ਦੇਖੀ। ਜਾਖੜ ਸਾਹਿਬ, ਅਸੀਂ ਕਿਆ ਲੋਕਾਂ ਦੇ ਵਿੱਚ ਜਾ ਕੇ ਆਪਦੀ ਗੱਲ ਰੱਖਣਾ ਸਾਡਾ ਅਧਿਕਾਰ ਹੈ। ਹੁਣ ਐਸਐਸਪੀ ਔਰ ਪੂਰੀ ਪੁਲਿਸ ਇੱਥੇ ਖੜੀ ਹੈ, ਤੁਸੀਂ ਦੇਖ ਰਹੇ ਹੋ ਇਹਨਾਂ ਦਾ ਇਹ ਜਨਾਜ਼ਾ ਜਿਹੜਾ ਨਿਕਲ ਰਿਹਾ। ਇਹ ਹੁਣ ਜਿਹੜੇ ਹੈ, ਜਦੋਂ ਕਿਸੇ ਦੀ ਗਿੱਦੜ ਦੀ ਮੌਤ ਆਂਦੀ ਹੈ ਨਾ, ਉਹ ਪਿੰਡ ਵਿੱਚ ਆਂਦਾ ਹੈ, ਸ਼ਹਿਰ ਵਿੱਚ ਆਂਦਾ ਹੈ, ਫਿਰ ਮਰ ਜਾਂਦਾ, ਉਹਦੇ ਪਿੱਛੇ ਪੈ ਜਾਂਦੇ। ਹੁਣ ਇਹਨਾਂ ਨੇ ਮਰਨਾ ਹੈ। ਇਹਨਾਂ ਕੋਲ ਜਾ ਚੁੱਕੀ ਵੀ ਤੁਸੀਂ ਨਹੀਂ ਜਿੱਤ ਸਕਦੇ। ਇਹ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਹੈ, ਇਹ ਜਾ ਕੇ ਘਰ ਘਰ ਕਾਰਡ ਬਣਾ ਰਿਹਾ। ਅਸੀਂ ਕੋਈ ਲੋਭ ਨਹੀਂ ਦੇ ਰਹੇ, ਕਿਸੇ ਨੂੰ ਲਾਲਚ ਨਹੀਂ ਦੇ ਰਹੇ। ਅਸੀਂ ਜਾ ਕੇ ਉੱਥੇ ਦੇਖਦੇ ਹਾਂ ਵੀ ਤੇਰਾ ਆਯੁਸ਼ਮਾਨ ਕਾਰਡ ਦਾ ਕਮੀਆਂ ਰਹੀਆਂ ਹੋਈਆਂ, ਉਹ ਅਸੀਂ ਦੂਰ ਕਰਕੇ ਨਾਲ ਦੀ ਨਾਲ ਚਾਲੂ। ਅਸੀਂ ਜਿੰਨੇ ਕਾਰਡ ਬਣਾ ਕੇ ਦਿੱਤੇ, ਮੇਰੇ ਕੋਲ ਘੱਟੋ ਘੱਟ ਵੀਹ ਬੰਦਿਆਂ ਦੇ ਫੋਨ ਆਏ ਕਿ ਪਹਿਲਾਂ ਸਾਡਾ ਕਾਰਡ ਚੱਲਦਾ ਨਹੀਂ ਸੀ, ਅਸੀਂ ਇਲਾਜ ਤੋਂ ਬੈਠੇ ਸੀ, ਹੋ ਸਕਦਾ ਛੇ ਮਹੀਨੇ ਨੂੰ ਮਰ ਜਾਣਾ, ਇਹ ਤੁਸੀਂ ਬਣਾ ਕੇ ਗਏ ਹੋ ਤੇ ਅਸੀਂ ਜਾ ਕੇ ਹਸਪੀਟਲ ਦੇ ਇਲਾਜ ਕਰਾਇਆ, ਅਸੀਂ ਬਚ ਗਏ। ਮੋਦੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਇਹ ਅੱਛੀ ਅੱਛੀ ਸਕੀਮਾਂ ਜਿਹੜੀ ਹੈ, ਜਿੰਨੀ ਮੋਦੀ ਸਾਹਿਬ ਦੀ ਸਕੀਮ ਹੈ, ਉਹਨੂੰ ਲਾਗੂ ਕਰਨ ਵਾਸਤੇ ਇਹਨਾਂ ਤੋਂ ਤਾਂ ਲਾਗੂ ਹੁੰਦੀ ਨਹੀਂ। ਔਰ ਜਿੰਨਾ ਪੈਸਾ ਸੈਂਟਰ ਤੋਂ ਇਹਨਾਂ ਨੂੰ ਹੜ੍ਹਾਂ ਵਾਸਤੇ ਦੋ ਸੌ ਚਾਲੀ ਪੰਜਾਹ ਕਰੋੜ ਇਹਨਾਂ ਕੋਲ ਪਿਆ ਹੈ। ਅੱਜ ਲੋਕ ਡੁੱਬੇ ਪਏ ਆ, ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਦਿੰਦੇ। ਥੋੜੇ ਦਿਨਾਂ ਨੂੰ ਇਹਨਾਂ ਨੇ ਕੀ ਕਰਨਾ ਹੈ, ਜਿਵੇਂ ਸੁਨੀਲ ਕਹਿ ਰਿਹਾ ਸੀ, ਜਿਹਨੂੰ ਰੋਟੀ ਖਵਾਉਣ ਜਾਣਗੇ ਬਾਰਡਰ ਤੇ ਉਹਦੇ ਤੇ ਪਰਚਾ, ਪੱਠੇ ਲੈ ਕੇ ਜਾਊਗਾ ਉਹਦੇ ਤੇ ਪਰਚਾ। ਯਾਨੀ ਕਿ ਸਮਾਜ ਸੇਵਾ ਇਹ ਨਹੀਂ ਕਰਨ ਦਿੰਦੇ, ਨਾ ਇਹ ਕਰਦੇ, ਨਾ ਇਹ ਕਰਨ ਦਿੰਦੇ। ਨਾਚ ਨਾ ਜਾਣੇ ਆਂਗਣ ਟੇਢਾ, ਇਹਨਾਂ ਦਾ ਹਾਲ ਹੈ। ਆਪਾਂ ਸਾਰੇ ਜਾਖੜ ਸਾਹਿਬ ਦੀ ਗੱਲ ਸੁਣਾਂਗੇ। ਇੰਨੀ ਗੱਲ ਕਹਿੰਦਾ ਇਜਾਜ਼ਤ ਚਾਹਨਾ, ਤਗੜੇ ਹੋ ਜਾਓ, ਇਹਨਾਂ ਦੇ ਰੋਕ ਕੇ ਆਪਾਂ ਰੁਕਣੇ ਵਾਲੇ ਨਹੀਂ ਆ। ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੈ ਔਰ ਇਹਨਾਂ ਤੋਂ ਇੱਕ ਇੱਕ ਤੋਂ ਜਿਹੜੇ ਮਾੜੇ ਕੰਮ ਕਰ ਰਹੇ ਆ, ਬਦਲਾ ਲੈਣ ਦਾ ਟਾਈਮ ਆ ਰਿਹਾ। ਧੰਨਵਾਦ, ਸ਼ੁਕਰੀਆ।
ਜੈਨੀ ਸਾਹਿਬ, ਸਾਰੇ ਗੁਰੂ ਦੇ ਸਿੱਖ ਨੇ, ਇਹ ਝਾੜੂ ਵਾਲਿਆਂ ਕੋਲ ਦਬਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਭਾਰਤੀ ਜਨਤਾ ਪਾਰਟੀ। ਹੁਣ ਮੈਨੂੰ ਸਾਰਿਆਂ ਨੂੰ ਬੇਨਤੀ ਹੈ, ਜਾਖੜ ਸਾਹਿਬ ਨੇ ਬੋਲਣਾ, ਤੁਸੀਂ ਪਲੀਜ਼ ਇੱਥੇ ਬੈਠ ਜਾਓ ਵੀਰ ਬਣ ਕੇ ਸਾਰੇ। ਸੁਨੀਲ ਜੀ ਪਲੀਜ਼, ਸਾਰੇ, ਰਾਣਾ ਜੀ, ਸਾਰਿਆਂ ਨੂੰ ਬਾਓ, ਪਲੀਜ਼ ਬੈਠ ਜਾਓ। ਹੁਣ ਸਾਰੇ ਆਪਾਂ ਜਿਨ੍ਹਾਂ ਦੀ ਆਵਾਜ਼ ਦੀ ਉਡੀਕ ਕਰ ਰਹੇ ਸੀ, ਸਾਡੇ ਪੰਜਾਬ ਦੀ ਆਨ ਤੇ ਸ਼ਾਨ, ਕਿਸਾਨਾਂ ਦੇ ਹਮਦਰਦ, ਸਾਡੇ ਸੂਬੇ ਦੇ ਪ੍ਰਧਾਨ ਮਾਨਯੋਗ ਚੌਧਰੀ ਸੁਨੀਲ ਕੁਮਾਰ ਜਾਖੜ ਸਾਹਿਬ। ਜਿੰਦਾਬਾਦ, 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 ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸਾਡਾ ਜਾਖੜ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਂ ਹੁਣ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਸੁਨੀਲ ਕੁਮਾਰ ਜਾਖੜ ਸਾਹਿਬ। ਸਰ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ, ਗਰੀਬ ਮਾਰੂ ਸਰਕਾਰ, ਗਰੀਬਾਂ ਦੇ ਰੋਟੀ ਖਾ ਹੱਕ ਮਾਰਨ ਵਾਲੀ ਸਰਕਾਰ, ਗਰੀਬਾਂ ਦੀ ਰੋਟੀ ਖੋਹਣ ਵਾਲੀ ਸਰਕਾਰ। ਸਾਥੀਓ, ਅੱਜ ਤੁਸੀਂ ਸਾਰੇ ਇੱਕ ਬਹੁਤ ਹੀ ਪੁੰਨ ਦਾ ਕੰਮ ਕਰਨ ਆਏ ਹੋ। ਉਹ ਪੁੰਨ ਦਾ ਕੰਮ ਹੈ ਗਰੀਬ ਦੀ ਆਵਾਜ਼ ਦੇ ਵਿੱਚ ਆਵਾਜ਼ ਮਿਲਾ ਕੇ ਉਹਦੇ ਨਾਲ ਕੰਧੇ ਦੇ ਨਾਲ ਕੰਧਾ ਨਾਲ ਲਾ ਕੇ ਖੜਨ ਵਾਸਤੇ ਇੱਥੇ ਆਏ, ਕਿਉਂਕਿ ਆ ਜਿਹੜੇ ਕੱਲ ਇਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ ਪੰਜਾਬ ਪੁਲਿਸ ਨੇ, ਕੱਲ ਇਸ ਪੰਜਾਬ ਸਰਕਾਰ ਦੇ ਕਹਿਣ ਤੇ ਪੰਜਾਬ ਪੁਲਿਸ ਨੇ ਸਾਡੇ ਬੀਜੇਪੀ ਦੇ ਵਰਕਰ ਲੀਡਰ ਸਾਹਿਬਾਨ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਜਿਹੜੀ ਹੈ, ਇਹ ਗ੍ਰਿਫਤਾਰੀ ਇਹਨਾਂ ਦੀ ਨਹੀਂ ਸਾਹਿਬ, ਇਹ ਗਰੀਬਾਂ ਦੇ ਕੰਮ ਕਰਨ ਵਾਲੇ ਲੋਕਾਂ ਦੀ ਗਰੀਬਾਂ ਦੇ।
ਗਰੀਬਾਂ ਦੀ ਲੜਾਈ ਲੜਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਮੈਂ ਹੁਣੇ ਇਹਨਾਂ ਨੂੰ ਕਹਿ ਰਿਹਾ ਸੀਗਾ, ਚਾਹੇ ਵਰਦੀ ਤੁਹਾਡੇ ਪਾਈ ਹੈ ਪੁਲਿਸ ਵਾਲਿਆਂ ਨੇ, ਪਰ ਆ ਪਾਪ ਕਰ ਰਹੀ ਹੈ Bhagwant Mann ਸਰਕਾਰ। ਮੈਂ ਸੌਰੀ ਗਲਤ ਕਹਿ ਗਿਆ, ਆ Bhagwant Mann ਸਰਕਾਰ ਤਾਂ ਹੈ ਹੀ ਨਹੀਂ ਸਾਹਿਬ, ਆ ਤਾਂ ਸਰਕਾਰ ਹੀ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਦੀ ਸਰਕਾਰ ਹੈ। ਆ ਪਾਪ ਕਰ ਰਹੇ ਆ ਉਹ ਮੋਢੇ ਹੈ ਇਹਨਾਂ ਦੇ, ਤੇ ਇਹਨਾਂ ਨੂੰ ਵੀ ਬਿਨਾਂ ਮਤਲਬ ਹੈ ਪਾਪ ਦਾ ਭਾਗੀਦਾਰ ਪੁਲਿਸ ਨੂੰ ਬਣਾ ਰਹੀ ਹੈ ਪੰਜਾਬ ਸਰਕਾਰ ਜਿਹੜੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਦੱਸਣਾ ਚਾਹਨਾ ਕਿ ਸਾਡੇ ਜਿਹੜੇ ਸਾਥੀ ਬੈਠੇ ਇਹਨਾਂ ਤਾਂ ਆਪਣੀ ਨੌਕਰੀ ਕਰਨੀ ਹੈ, ਜਿਹੜਾ ਹੁਕਮ ਹੋਊਗਾ ਨਿਭਾਣਗੇ, ਪਰ ਹੁਕਮ ਦਾ ਨਿਭਾਓਗੇ, ਪਰ ਇਸ ਪਾਪ ਦੇ ਭਾਗੀਦਾਰ ਤੁਸੀਂ ਬਣ ਰਹੇ ਹੋ। ਕਿਉਂਕਿ ਆਹ ਜਿਹੜਾ ਕੰਮ ਹੈ ਆਹ ਕੋਈ ਪਾਰਟੀ ਦਾ ਕੰਮ ਨਹੀਂ, ਆ ਗਰੀਬ ਦੇ ਹੱਕ ਦੀ ਗੱਲ ਹੈ ਸਾਹਿਬ। ਇਹ ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ ਗੱਲ ਹੈ, ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ। ਉਹ ਪਿੰਡ ਜਿੱਥੇ ਕਹਿੰਦੇ ਸੀ ਬੀਜੇਪੀ ਦਾ ਵਜੂਦ ਹੀ ਹੈ ਨਹੀਂ ਜੀ, ਬੀਜੇਪੀ ਪ੍ਰਧਾਨ ਜੀ ਕਹਿੰਦੇ ਸੀ ਬੀਜੇਪੀ ਤਾਂ ਸਿਰਫ ਸ਼ਹਿਰਾਂ ਦੀ ਪਾਰਟੀ ਹੈ। ਆਹ ਜਿਹੜਾ ਕੰਮ ਕੀਤਾ ਹੈ ਨਾ ਪੰਜਾਬ ਸਰਕਾਰ ਨੇ, ਆਹ ਜਿਹੜਾ ਕੰਮ ਕਰਵਾਇਆ ਪੰਜਾਬ ਪੁਲਿਸ ਤੋਂ, ਉਹਦੇ ਨਾਲ ਮੈਂ ਮੇਰੇ ਖਿਆਲ ਤਾਂ ਬੀਜੇਪੀ ਦੇ ਵਰਕਰ ਨੂੰ ਵੀ ਚਾਨਣਾ ਹੋ ਗਿਆ ਹੋਣਾ। ਜੇ ਨਹੀਂ ਪਤਾ ਤਾਂ ਮੈਂ ਦੱਸ ਦੇਣਾ ਸਾਹਿਬ। ਇੱਕ ਬੜੀ ਝਿਜਕ ਝਿਜਕ ਸੀਗੀ ਵੀ ਪਿੰਡਾਂ 'ਚ ਜਾਣਾ ਨਹੀਂ ਜੀ। ਪਹਿਲਾਂ ਅਕਾਲੀ ਕਹਿ ਦਿੰਦੇ ਸੀ ਵੀ ਤੁਸੀਂ ਸਾਡੇ ਨਾਲ ਸਮਝੌਤਾ ਹੈ, ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਪਿੰਡ ਤਾਂ ਅਸੀਂ ਦੇਖਾਂਗੇ, ਸਾਡੀ ਸਾਡੀ ਜਾਇਦਾਦ ਹੈ। ਤੇ ਹਰੇਕ ਵਰਕਰ ਦੇ ਆਹ ਝੱਕ ਜੀ ਸੀਗੀ ਵੀ ਪਿੰਡਾਂ 'ਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਦੇਖੋ, ਪੰਜਾਬ ਦੀ ਇਸ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਤੇ ਖੜੇ ਆ। ਗੁਰੂ ਮਹਾਰਾਜ ਨੇ ਕੀ ਕਿਹਾ ਸੀਗਾ? ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ, ਜੋ ਵੀ ਲੈ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ। ਤੇ ਅੱਜ ਜਦੋਂ ਲੋਕਾਂ ਵਾਸਤੇ ਖੜਾਂਗੇ, ਆਹ ਵੀਜ਼ਾ ਹੈ ਪੰਜਾਬ ਪੰਜਾਬ ਦੇ ਪਿੰਡਾਂ 'ਚ ਵੜਨ ਦਾ ਜਿਹੜਾ ਆ ਤੁਸੀਂ ਆ ਜਿਆਣੀ ਸਾਹਿਬ, ਵੰਦਨਾ ਜੀ, ਕਾਕਾ ਜੀ, ਆ ਜਿਹੜੀਆਂ ਤੁਸੀਂ ਕੱਲ ਡਾਂਗਾਂ ਖਾਧੀਆਂ, ਧੱਕੇ ਖਾਧੇ ਐ, ਆ ਪੰਜਾਬ ਦੇ ਬੀਜੇਪੀ ਪਾਰਟੀ ਦੇ ਨਹੀਂ, ਆ ਪੰਜਾਬ ਦੇ ਗਰੀਬਾਂ ਦੇ ਹੱਕ ਦੇ ਵਾਸਤੇ ਖਾਧੇ ਆ। ਤੇ ਇਹਦਾ ਇਹਦਾ ਵੀਜ਼ਾ ਇਸ਼ੂ ਕਰਤਾ ਪੰਜਾਬ ਦੇ ਗਰੀਬਾਂ ਨੇ ਤੁਹਾਨੂੰ। ਇਹ ਪਿੰਡਾਂ ਦਾ ਰਾਹ ਖੋਲਤਾ ਤੁਹਾਡੇ ਵਾਸਤੇ।
ਜਦੋਂ ਕਹਿੰਦੇ ਰੱਬ ਮਾਰਦਾ, ਅਕਲ ਨਹੀਂ, ਅਕਲ ਮਾਰਦਾ, ਲੱਤ ਨਹੀਂ ਤੋੜਦਾ ਕਿਸੇ ਦੀ, ਬਾਂਹ ਨਹੀਂ ਭੰਨਦਾ ਕਿਸੇ ਦੀ। ਆ ਮੱਤ ਮਾਰੀ ਗਈ ਇਸ ਸਰਕਾਰ ਦੀ। ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, Bhagwant Mann ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ। ਆ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਥਿਆਣੇ ਨਹੀਂ ਕਹਿੰਦਾ ਫਿਰ ਲੱਭਦੀ ਫਿਰੇਂਗੀ ਆਣੇ, ਊਠਾਂ ਵਾਲੇ ਤੁਰ ਜਾਣਗੇ। Bhagwant Mann ਹੋਰੀ ਦੇ ਜਿਹੜੇ ਐਮਐਲਏ ਸਾਹਿਬ ਬਾਹਰ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਏ ਹੋ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਈ ਕੰਪਿਊਟਰ ਦੇਖ ਰਹੇ ਹੋ। ਪੰਜਾਬ ਸਰਕਾਰ ਨੇ ਕੱਲ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ, ਸਪੋਕਸਪਰਸਨ ਤੋਂ ਦਵਾਇਆ। ਸਪੋਕਸਪਰਸਨ ਤਾਂ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਇਹ ਪੁਲਿਸ ਵਾਲਿਆਂ ਦੇ ਸਪੋਕਸਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ। ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ, ਆਟੇ ਚੋਰ ਤਾਂ ਤੁਸੀਂ ਹੋ। ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ ਹਜ਼ਾਰ ਰੁਪਇਆ ਮਹੀਨੇ ਦਾ ਦਿੱਤਾ ਹੁੰਦਾ, ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਕੇ ਧੱਕਾ ਕਰ ਰਿਹਾ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜਾਊਗਾ ਜੀ। ਕਿਹੜਾ ਡਾਟਾ ਚੋਰੀ ਹੋ ਜਾਊਗਾ ਸਭ? ਸਭ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਬੀਜੇਪੀ ਗਵਰਨਮੈਂਟ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜੀ ਸਰਕਾਰ ਬਣਾਈ ਹੈ, ਉਹਨਾਂ ਦਾ ਸਿੱਧਾ ਸੀਗਾ, ਗਰੀਬ ਦੀ ਮਦਦ ਕਰੋ ਸਾਹਿਬ, ਆਪੇ ਆਪ ਵੋਟਾਂ ਆ ਜਾਣਗੀਆਂ। ਉਸੇ ਲਾਈਨ ਤੇ ਮੈਂ ਕਿਹਾ ਸੀ ਵੈਸੇ ਪੰਜਾਬ ਦੇ ਵਿੱਚ, ਹੁਣ ਇੱਥੇ ਸੁਨੀਲ ਬੋਲਿਆ, ਸੁਨੀਲ ਨੇ ਕੀ ਕਿਹਾ, ਆਪਾਂ ਆਪਾਂ ਨਾਮ ਰਾਸ਼ੀ ਦੇ ਰਲੇ ਸਰ। ਮੈਂ ਕਿਹਾ ਸੀਗਾ ਦਿਲ ਜਿੱਤੋ, ਵੋਟਾਂ ਆਪੇ ਆਪ ਆ ਜਾਣਗੀਆਂ। ਅਸੀਂ ਦਿਲ ਜਿੱਤਣ ਆਏ ਆ, ਉਹਦਾ ਭਲਾ ਕਰੋਗੇ ਗਰੀਬ ਦਾ। ਦੋ ਹਜ਼ਾਰ ਦੋ ਦੇ ਮੈਂ ਪਹਿਲੀ ਵਾਰੀ ਇਲੈਕਸ਼ਨ ਐਮਐਲਏ ਦਾ ਇੱਥੋਂ ਅਬੋਹਰੋਂ ਲੜਿਆ ਸਾਹਿਬ, ਉਦੋਂ ਦੀ ਕੋਈ ਸਪੀਚ ਪਈ ਹੋਣੀ ਕਿ ਉਦੋਂ ਇਹਨੇ ਵੀਡੀਓ ਵਾਡੀਓ ਨਹੀਂ ਸੀ ਬਣਦੇ, ਪਰ ਫਿਰ ਵੀ ਕੱਢ ਲਓ। ਉੱਥੇ ਮੈਂ ਕਿਹਾ ਸੀਗਾ ਗਰੀਬ ਦੀ ਮਦਦ ਕਰੋ, ਗਰੀਬ ਵੋਟ ਦੇਵੇ ਨਾ ਦੇਵੇ ਆਸ਼ੀਰਵਾਦ ਤਾਂ ਦੇਊਗਾ। ਗਰੀਬ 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 ਦਾ ਆਸ਼ੀਰਵਾਦ ਵੀ ਤੇ ਗਰੀਬ ਆਸ਼ੀਰਵਾਦ ਵੀ ਕੰਮ ਕਰਦਾ ਹੈ। ਤੇ ਮੇਰੇ ਸਾਥੀਓ ਸੁਣ ਲਓ, ਗਰੀਬ ਦੀ ਹਾਅ ਵੀ ਬੜੀ ਮਾਰਦੀ ਹੈ, ਹਿੱਕ 'ਚ ਆ ਕੇ ਵੱਜਦੀ ਹੈ ਸਭ। ਗਰੀਬ ਦੀ ਹਾਅ ਜਿਹਨੂੰ ਲੱਗੂਗੀ, ਆ ਜਿਹੜੀ ਸਰਕਾਰ ਅਹੰਕਾਰ 'ਚ ਡੁੱਬੀ ਫਿਰਦੀ ਹੈ ਪੁਲਿਸ ਨੂੰ ਅੱਗੇ ਕਰਕੇ, ਇੱਥੇ ਪਤਾ ਲੱਗਿਆ, ਵੰਦਨਾ ਜੀ ਨੇ ਦੱਸਿਆ ਵੀ ਉੱਥੇ ਆ ਰਾਏਪੁਰੇ ਪਿੰਡ ਦੇ ਸੱਥ 'ਚ ਉੱਥੇ ਕਨਾਤ ਲਾ ਰੱਖੀ ਸੀ, ਤੰਬੂ ਤੇ ਕੁਰਸੀਆਂ ਲਾ ਰੱਖੀ ਸੀ, ਪੁਲਿਸ ਆ ਗਈ। ਕਹਿੰਦੇ ਉਹ ਟੈਂਟ ਵਾਲੇ ਨੂੰ ਕਹਿੰਦੇ ਜਾਂ ਤਾਂ ਟੈਂਟ ਤੇਰਾ ਚੱਕ ਲੈ ਇੱਥੋਂ, ਨਹੀਂ ਤਾਂ ਤੇਰਾ ਟੈਂਟ ਵੀ ਲੈ ਜਾਵਾਂਗੇ ਤੇ ਪਰਚਾ ਵੀ ਦਰਜ ਕਰਾਂਗੇ ਤੇਰੇ ਤੇ।
Bhagwant Mann ਜੀ, ਤੁਸੀਂ ਰਾਏਪੁਰੇ ਚੋਂ ਕਿਸੇ ਗਰੀਬ ਦਾ ਟੈਂਟ ਤਾਂ ਪਟਾ ਦਿਓਗੇ, ਉਸ ਲਾ ਵੀ ਲਾਂਗੇ ਸੀ, ਪਰ ਇੱਕ ਗੱਲ ਹੈ, ਤੁਹਾਡੇ ਵਾਲਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ, ਆਹ ਗਰੰਟੀ ਲੈ ਲਓ। ਇਹ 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 ਤੰਬੂ Bhagwant Mann ਸਰਕਾਰ ਦਾ ਤੰਬੂ ਹੈ, ਗਰੀਬ ਲੋਕ ਹੀ ਪੱਟਣਗੇ ਜਿਨ੍ਹਾਂ ਦਾ ਹੱਕ ਮਾਰ ਰਹੇ ਹੋ ਤੁਸੀਂ। ਕਿਹੜਾ ਹੱਕ? ਮੈਂ ਦੱਸਦਾ ਕਿਹੜਾ ਹੱਕ ਹੈ ਜਿਹੜਾ ਇਹ ਖੋਈ ਜਾ ਰਹੇ ਹੈ। Bhagwant Mann ਜੀ, ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਆਯੁਸ਼ਮਾਨ ਕਾਰਡ ਬਣੇ ਹੈ? ਕਿਉਂਕਿ Bhagwant Mann ਜੀ ਜ਼ਿਆਦਾ ਟਾਈਮ ਇੱਧਰਲੇ ਪਾਸੇ ਲਾਉਂਦੇ ਨਹੀਂ, ਠੇਕੇ ਤੇ ਦੇ ਰੱਖਿਆ, ਹੋਰ ਕੰਮਾਂ 'ਚ ਲੱਗੇ ਰਹਿੰਦੇ ਆ, ਪਤਾ ਨਹੀਂ ਕਿਤੇ ਆਂਕੜੇ ਉਂਕੜੇ ਦੇਖਦੇ ਵੀ ਨਹੀਂ ਦੇਖਦੇ, ਕੋਈ ਨਾ ਕੋਈ ਚੁਟਕਲਾ ਆਇਆ ਦੂਰੋਂ ਦੂਰੋਂ ਭਾਲਦੇ ਰਹਿੰਦੇ ਆ। ਮੈਂ ਦੱਸਦਾ ਆਂਕੜੇ, ਜਿਸ ਕਰਕੇ ਅੱਜ ਮੈਂ ਇੱਥੇ ਤੁਹਾਡੇ ਵਿੱਚ ਆਇਆ ਖੜਾ। ਪੰਜਾਬ ਦੇ ਅੰਦਰ ਇੱਕ ਇਕਾਨਵੇਂ ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਆ ਸਾਹਿਬ, ਇਕਾਨਵੇਂ ਲੱਖ ਕੁਛ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀ ਗੱਲ ਕਰ ਰਹੇ ਸੀਗੇ ਵੀ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ ਦੋ ਲੱਖ ਸੱਤਰ ਹਜ਼ਾਰ 'ਚ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ ਇਕਾਨਵੇਂ ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਾਹਿਬ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ, ਉਹ ਛੋਟੇ ਭਰਾ ਹੈ, ਸੱਠ ਚਾਲੀ ਦੀ ਮਿਣਤੀ 'ਚ ਜੇ ਆਪਾਂ ਤਿੰਨ ਕਰੋੜਾਂ ਦਾ, ਉਹ ਸਵਾ ਦੋ ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ ਇੱਕ ਕਰੋੜ ਇਕਤਾਲੀ ਲੱਖ। ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ, ਆ ਪਿਛਲੇ ਇੱਕ ਮਹੀਨੇ ਦੇ ਅੰਦਰ ਜਦੋਂ ਆ ਸਰਕਾਰ ਸੁੱਤੀ ਪਈ ਸੀ, ਅਜੇ ਸੇਕ ਨਹੀਂ ਸੀ ਆਇਆ, ਗਰੀਬਾਂ 'ਚੋਂ ਆਵਾਜ਼ ਉੱਠਣ ਲੱਗੀ ਵੀ ਲੈ ਵੀ ਸਾਨੂੰ ਤਾਂ ਗੁੰਮਰਾਹ ਹੀ ਕਰ ਰੱਖਿਆ ਸੀ ਬੀਜੇਪੀ ਵਾਸਤੇ, ਬੀਜੇਪੀ ਤਾਂ ਕੰਮ ਹੀ ਬੜਾ ਠੀਕ ਕਰੀ ਜਾਂਦੀ ਹੈ, ਸਾਢੇ ਪੰਜ ਪੰਜ ਲੱਖ ਦੇ ਕਾਰਡ ਇੰਸ਼ੋਰੈਂਸ ਦੇ, ਹੈਲਥ ਇੰਸ਼ੋਰੈਂਸ ਦੇ ਬਣਾਈ ਜਾ ਰਹੀ ਹੈ। ਪਿਛਲੇ ਇੱਕ ਮਹੀਨੇ ਦੇ ਅੰਦਰ ਪੈਂਹਠ ਹਜ਼ਾਰ, ਐਗਜ਼ੈਕਟ ਫਿਗਰ ਹੈ ਚੌਂਹਠ ਹਜ਼ਾਰ ਕੁਛ, ਚੌਂਹਠ ਹਜ਼ਾਰ ਕਾਰਡ ਇੱਕ ਮਹੀਨੇ ਦੇ ਅੰਦਰ ਬਣੇ ਸਾਹਿਬ, ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਸੀਗੇ। ਮੇਰੇ ਵਰਕਰ ਸਾਥੀ ਜਿਹੜੇ ਸੀਗੇ ਐਵੇਂ ਚੱਕ ਜੀ ਮੰਨੀ ਜਾਂਦੇ ਸੀ, ਪਿੰਡ 'ਚ ਜਾਵਾਂਗੇ ਲੋਕ ਸਵਾਲ ਕਰਨਗੇ, ਕਿਸਾਨ ਸਾਥੀ ਪੁੱਛਣਗੇ ਵੀ ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ। ਮੈਂ ਦੱਸਦਾ ਸਾਹਿਬ, ਲੋਕ ਸਵਾਲ ਕਰ ਲੈਂਦੇ ਆ, ਜਾਖੜ ਤੂੰ ਕਿੱਧਰ ਬੋਲੀ ਜਾਂਦਾ, ਕਿਸਾਨਾਂ ਦਾ ਤਾਂ ਹੱਕ 'ਚ ਖੜਾ ਸੀ ਪਹਿਲਾਂ ਉਧਰ ਜਦੋਂ ਸੀਗਾ, ਜਦੋਂ ਉਹਨਾਂ ਨੂੰ ਭੀੜ ਪਈ ਉਦੋਂ ਤੂੰ ਸਾਡੇ ਨਾਲ ਖੜਾ ਸੀ, ਅੱਜ ਕਿੱਧਰ ਖੜਾ? ਮੈਂ ਦੱਸਦਾ ਸਾਹਿਬ ਕਿੱਧਰ ਖੜੇ ਆ। ਆਹੀ ਗੱਲ ਹੁਣੇ ਸੰਦੀਪ ਕਰਕੇ ਹਟੇ ਆ। ਅੱਜ ਕਿਸਾਨ ਦੇ ਉੱਤੇ ਅੱਖ ਹੈ। ਉਹ ਕਹਿੰਦੇ ਕੋਈ ਜੱਟ ਗਿਆ ਮੇਲੇ 'ਚ ਤੇ ਮੇਲੇ 'ਚ ਭੀੜ ਭਾੜ 'ਚ ਉਹਦੇ ਪੂਰੀ ਰੱਖੀ ਸੀ ਕੰਬਲੀ ਜੀ, ਉਹ ਕਿਤੇ ਕਿਸੇ ਨੇ ਖਿੱਚ ਲਈ, ਪਤਾ ਨਹੀਂ ਲੱਗਿਆ। ਤੇ ਜਦੋਂ ਸ਼ਾਮ ਨੂੰ ਮੁੜ ਕੇ ਘਰੇ ਆਇਆ ਤੇ ਘਰ ਵਾਲੇ ਪੁੱਛਿਆ ਮੇਲਾ ਕਿਵੇਂ ਸੀਗਾ? ਕਹਿੰਦਾ ਕਾਹਦਾ ਮੇਲਾ ਸੀ, ਮੇਰੇ ਵਾਲੀ ਪੂਰੀ ਤੇ ਇਕੱਠ ਸੀਗਾ। ਆ ਸਭ ਸਾਰੇ ਦਾ ਸਾਰਾ ਇਕੱਠ, ਚਾਹੇ ਤੁਹਾਡੇ ਮਨੀਸ਼ ਸਿਸੋਦੀਆ ਦਾ, ਚਾਹੇ ਉਹ ਕੀ ਨਾ ਸਤਪਾਲ ਜੈਨ ਹੈ, ਕਿਹੜਾ ਕੀ ਨਾ ਕੀ ਨਾ ਉਹਦਾ ਸਤਿੰਦਰ ਜੈਨ ਜੀ, ਉਹ ਸਤਿੰਦਰ ਜੈਨ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਸਾਰਿਆਂ ਦੀ ਅੱਖ ਜਿਹੜੀ ਹੈ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਤੁਹਾਡੀ ਖੋਹਣ ਲੱਗੇ ਸੀ ਸਾਹਿਬ, ਸਾਰਿਆਂ ਦੀ ਅੱਖ ਕਿਸਾਨ ਤੇ ਹੈ। ਰੱਬ ਮਾਰਦਾ, ਮੀਂਹ ਆਇਆ ਪਿਆ, ਸਾਡੇ ਵਾਲਾ ਦਲਮੀਰ ਖੜੇ ਵਾਲੇ ਸਾਥੀ ਖੜੇ ਆ, ਆ ਸਾਰਾ ਰੋੜਤਾ, ਇਹਨਾਂ ਨੂੰ ਰੋੜਤਾ, ਸਾਡੇ ਵਾਲੇ ਬਾਗ ਰੋੜੇ ਪਏ ਆ, ਅੱਧਾ ਫਾਜ਼ਿਲਕਾ ਡੁੱਬਾ ਪਿਆ, ਡੁੱਬੇ ਕਿਉਂ ਜਿਆਣੀ ਸਾਹਿਬ? ਦੀਵਾਨ ਕਿਹੜਾ ਸਾਰੇ ਮੈਂ ਇਕੱਲੇ ਇੱਕ ਇੱਕ ਦਾ ਨਾਮ ਨਹੀਂ, ਸਾਰੇ ਪਿੰਡਾਂ ਨੂੰ ਰੋੜਤਾ। ਜਦੋਂ ਰੱਬ ਵੀ ਮਾਰ ਕਰਦਾ ਹੈ, ਕਿਸਾਨ ਤੇ ਕਰਦਾ ਹੈ, ਕੀੜੀ ਵੀ ਦਾਣਾ ਚੱਕ ਕੇ ਲੈ ਕੇ ਜਾਂਦੀ ਹੈ, ਕਿਸਾਨ ਦਾ ਚੱਕ ਕੇ ਲੈ ਕੇ ਜਾਂਦੀ ਹੈ। ਉਹ ਮਾਲ ਖਾ ਗਏ ਸਾਹਿਬ, ਟ੍ਰੇਨਾਂ ਸਾਹਿਬ, ਪੈਸੇ ਜਿਹੜੇ ਡਰੇਨਾਂ ਵਾਸਤੇ ਐਸੀ ਉਹ ਪੀ ਗਏ ਮੇਰੇ ਸ਼੍ਰੀਮਾਨ ਸਾਥੀ ਜਿਹੜੇ ਬੈਠੇ ਹੈ। ਇਸ ਕਰਕੇ ਅਗਰ ਕੋਈ ਕਿਸਾਨ ਦੇ ਨਾਲ ਖੜਾ ਹੈ, ਹੁਣ ਜਦੋਂ ਅਮਰੀਕਾ ਨੇ ਆ ਬਣਾਇਆ ਟੈਰਿਫ, ਸਾਡਾ ਅਮਰੀਕਾ ਨਾਲ ਕੀ ਰੌਲਾ ਸੀਗਾ ਸਾਹਿਬ? ਸਾਡੀ ਕਿਹੜੀ ਵੱਟ ਸਾਂਝੀ ਉਹਦੇ ਨਾਲ? ਸਾਡੀ ਕਿਹੜਾ ਵੱਟ ਸਿੰਘ ਦਾ ਰੌਲਾ ਉਹਦੇ ਨਾਲ ਅਮਰੀਕਾ ਡੋਨਲਡ ਟਰੰਪ ਨਾਲ? ਉਹਦਾ ਰੌਲਾ ਵੀ ਸਾਡੇ ਜਿਹੜੇ ਉੱਥੇ ਅਮਰੀਕਾ ਦੇ ਕਿਸਾਨ ਹੈ, ਉਹਨਾਂ ਦੀ ਫਸਲ ਵਿਕਦੀ ਨਹੀਂ ਦੀ, ਉਹਨਾਂ ਦਾ ਅਨਾਜ ਉਹ ਇੱਥੇ ਹਿੰਦੁਸਤਾਨ 'ਚ ਭੇਜੋ। ਜੇ ਉਹਨਾਂ ਦਾ ਅਨਾਜ, ਉਹਨਾਂ ਦੀ ਸਬਜ਼ੀਆਂ, ਉਹਨਾਂ ਦਾ ਫਲ, ਉਹਨਾਂ ਦਾ ਦੁੱਧ, ਘਿਓ ਇੱਥੇ ਆਉਣ ਲੱਗਿਆ, ਸਾਰੇ ਰੁੜ ਜਾਣਗੇ। ਅੱਜ ਤੱਕ ਤਾਂ ਸਿਰਫ ਸੇਮ ਨਾਲੇ ਦੀ ਸੱਟ ਹੈ, ਜਦੋਂ ਅਮਰੀਕਾ ਵਾਲੇ ਨਾਲੇ ਦੀ ਸੱਟ ਵੱਜੀ ਨਾ, ਕੋਈ ਨਹੀਂ ਰਹਿਣਾ, ਸਭ ਸਾਰੇ ਨੂੰ ਰੋਲ ਦੇਣਗੇ। ਤੇ ਕੀ ਨੇ ਇੱਕ ਡਾਈ ਅਮਰੀਕਾ ਦੇ ਥਾਣੇਦਾਰ, ਦੇਸ਼ ਦਾ ਥਾਣੇਦਾਰ, ਉਹ ਦੁਨੀਆ ਦਾ ਥਾਣੇਦਾਰ ਬਣਿਆ ਬੈਠਾ ਹੈ ਡੋਨਲਡ ਟਰੰਪ, ਉਹਦੇ ਸਾਹਮਣੇ ਕਿਸੇ ਨੇ ਹਿੱਕ ਡਾਈ ਤੇ ਨਰਿੰਦਰ ਮੋਦੀ ਨੇ, ਬੀਜੇਪੀ ਸਰਕਾਰ ਨੇ ਡਾਈ ਸਾਹਿਬ। ਉਹਨਾਂ ਨੇ ਉਹਨਾਂ ਨੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਆਈ ਕਿਹਾ, ਮੇਰਾ ਜੋ ਨੁਕਸਾਨ ਹੋਣਾ ਹੋ ਜੇ, ਮੈਂ ਹਿੰਦੁਸਤਾਨ ਤੇ ਪੰਜਾਬ ਦੇ ਕਿਸਾਨ ਦਾ ਨੁਕਸਾਨ ਨਹੀਂ ਹੋਣ ਦੇਣਾ। ਲਓ ਜੀ। ਤੇ ਅੱਜ ਤਾਈਂ ਅੱਜ ਤਾਈਂ ਕਿਸੇ ਨੇ ਇੱਕ ਬੰਦੇ ਨੇ ਹਾਅ ਦਾ ਨਾਰਾ ਨਹੀਂ ਹੱਥ ਖੜਾ ਖੜਾ ਕੀਤਾ ਵੀ ਇਹ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਹੈ। ਸਾਡੇ ਚਾਹੇ ਬੀਜੇਪੀ ਨਾਲ ਸੌ ਰਾਜਨੀਤਿਕ ਵਿਰੋਧ ਹੋਣ, ਪਰ ਕਿਸਾਨ ਦੇ ਵਾਸਤੇ ਤਾਂ ਅਸੀਂ ਸਾਰੇ ਇਕੱਠੇ ਖੜੇ। ਕਿਉਂ ਨਹੀਂ ਬੋਲਦੇ ਸਾਹਿਬ? ਬਿਨਾਂ ਬੁਲਾਇਆ ਬੋਲਦਾ ਕਿਉਂ ਨਹੀਂ? ਕੀ ਮਿੱਟੀ ਦਾ ਮਾਧੋ ਬਣੇ ਬੈਠੇ ਹੋ? ਮੈਂ ਕਿਸਾਨ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਕਿਸਾਨੋ, ਜੇ ਕਿਤੇ ਆ ਕਈ ਵਾਰੀ ਪਹਿਲਾਂ ਰੌਲਾ ਪੈਂਦਾ ਸੀ ਵੀ ਬਾਰਡਰ ਖੋਲ ਲਓ, ਬਾਰਡਰ ਖੋਲ ਲਓ, ਜੇ ਪਾਕਿਸਤਾਨ ਵਾਲਾ ਕੀਨੂ ਆ ਗਿਆ ਤਾਂ ਕੀਨੂ ਰੁੜ ਜਾਣਗੇ। ਕਿਸੇ ਨੇ ਨਹੀਂ ਲੈਣੇ ਉਹਨਾਂ ਦੇ ਕੀਨੂ 'ਚ ਜੂਸ ਆਪਣੇ ਨਾਲੋਂ ਜ਼ਿਆਦਾ ਹੈ, ਮਿੱਠਾ ਵੀ ਹੈ, ਨਾਲ ਹੀ ਰੋੜ ਦੇਣਗੇ। ਜੋ ਉਧਰੋਂ ਸਮਾਨ ਇੱਧਰ ਆਉਣ ਲੱਗਿਆ, ਫਿਰ ਚੀਕਾਂ ਵੱਜ ਜਾਣ ਲੱਗੀਆਂ। ਉਹ ਤਾਂ ਅਮਰੀਕਾ ਤੋਂ ਜਦੋਂ ਆ ਗਿਆ ਤਾਂ ਜਮਾ ਰੋਲ ਦਿਓਗੇ ਸਾਹਿਬ। ਪਰ ਕਿਸੇ ਨੇ ਨਾ ਅੱਖ ਖੋਲੀ, ਨਾ ਕੋਈ ਬੋਲਦਾ। W T O W T O ਕਰੀ ਜਾਂਦੇ ਸੀਗੇ। ਉਹ W T O ਪਾੜੀ ਕਿਹਨੇ? ਜਿਸ W T O ਦਾ ਕਰੀ ਜਾਂਦੇ ਸੀ ਵੀ ਹਿੰਦੁਸਤਾਨ ਨੇ ਸਾਈਨ ਕਰਕੇ ਉਹ ਪਾੜੀ ਪਈ W T O। ਜਿਹੜੇ ਪਾੜਨ ਵਾਲੇ ਉਹ ਹਿੰਦੁਸਤਾਨ ਕਹਿਣੀ ਕੌੜੀ, ਅਮਰੀਕਾ ਨੇ ਸਾਰਾ ਕੁਝ ਚਿੱਤੜੇ ਚਿੱਤੜੇ ਕਰਕੇ ਸਿੱਟਤਾ ਤੇ ਕੌੜੀ ਅੱਖ ਪੰਜਾਬ ਦੇ ਕਿਸਾਨ ਤੇ ਹੈ, ਹਿੰਦੁਸਤਾਨ ਦੇ ਕਿਸਾਨ ਤੇ ਹੈ। ਮੈਂ ਗੱਲ ਕਰਾਂ ਹੁਣ ਇੱਥੇ ਦੀ, ਅਮਰੀਕਾ ਦਾ ਚਾਹੇ ਮੁੜ ਕੇ ਘਰੇ ਆਈਏ।
ਕਹਿੰਦੇ ਆ ਬੀਜੇਪੀ ਨੇ ਕਿਸਾਨਾਂ ਵਾਸਤੇ ਕੀਤਾ ਕੀ ਹੈ? ਤੇ ਸਭ ਮੈਂ ਤੁਹਾਨੂੰ ਦੱਸ ਦਿਆਂ ਕਿ ਕੀਤਾ ਕੀ ਹੈ, ਕਿਉਂਕਿ ਆਪਾਂ ਵੀ ਨਾਰਿਆਂ ਨਾਲ ਤੇ ਮੀਟਿੰਗਾਂ ਨਾਲ ਕਰ ਲੈਂਦੇ, ਪੜ੍ਹਨ ਦੀ ਆਪਾਂ ਵੀ ਕੋਸ਼ਿਸ਼ ਨਹੀਂ ਕਰਦੇ ਕਿੱਥੇ ਖੜੇ। ਇਹਨਾਂ ਨੇ ਹਜ਼ਾਰ ਰੁਪਈਆ ਤਾਂ ਦਿੱਤਾ ਨਹੀਂ। ਹਰੇਕ ਪਾਰਟੀ, ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਹੈ ਆਮ ਆਦਮੀ ਪਾਰਟੀ, ਉਹ ਵੀ ਜਦੋਂ ਕੋਈ ਮਾੜਾ ਮੋਟਾ ਹੋਣਾ, ਇਹਨਾਂ ਦੀ ਪੂਛ ਸਿੱਧੀ ਹੋਈ ਹੈ ਲੀਡਰਾਂ ਦੀ, ਹੁਣ ਇਹਨਾਂ ਨੂੰ ਸੁਣਨ ਲੱਗੇ ਤੇ ਜਾ ਕੇ ਕਹਿੰਦੇ ਜੀ ਹਜ਼ਾਰ ਰੁਪਈਆ ਤਾਂ ਦਵਾਓ, ਨਹੀਂ ਪਿੰਡਾਂ 'ਚ ਵੜਨਾ ਮੁਸ਼ਕਲ ਹੋ ਜਾਊਗਾ, ਛਿੱਤਰ ਪੈਣਗੇ। ਹਜ਼ਾਰ ਰੁਪਈਏ ਦਾ ਰੌਲਾ ਪਿਆ ਖੜਾ ਹੈ। ਪੰਜ ਸੌ ਰੁਪਈਏ ਸਾਰੇ ਕਿਸਾਨਾਂ ਨੂੰ, ਜਿਹਦੇ ਕੋਲ ਵੀ ਪੰਜ ਏਕੜ ਤੋਂ ਘੱਟ ਜਗ੍ਹਾ ਹੈ, ਜ਼ਮੀਨ ਹੈ, ਉਹਨੂੰ ਸਿੱਧਾ ਸਿੱਧਾ ਪੰਜ ਸੌ ਰੁਪਈਆ ਉਹਦੇ ਖਾਤੇ 'ਚ ਆਈ ਜਾਂਦਾ ਹੈ। ਕਿੱਥੋਂ ਆਈ ਜਾਂਦਾ ਹੈ? ਕੇਂਦਰ ਸਰਕਾਰ ਤੋਂ, ਮੋਦੀ ਸਾਹਿਬ ਦੀ ਕਿਸਾਨ ਸੰਮਾਨ ਨਿਧੀ ਦੇ ਤਹਿਤ। ਅਜੇ ਤਾਲੀ ਨਾ ਵਜਾਓ ਸਰ। ਇਹਦੇ ਬਾਅਦ ਪੰਜਾਬ ਵਾਸਤੇ ਇੱਕ ਸ਼ਰਮ ਦਾ ਮੁਕਾਮ ਹੈ। ਜਿੱਦਣ ਸਕੀਮ ਚਾਲੂ ਹੋਈ ਸੀਗੀ ਵੀ ਹਰੇਕ ਕਿਸਾਨ ਦੇ ਖਾਤੇ 'ਚ ਪੰਜ ਸੌ ਰੁਪਏ ਮਹੀਨੇ ਦਾ ਪਾ ਦਿਓ, ਉਹ ਦਿਨ ਪੰਜਾਬ ਦੇ ਅੰਦਰ ਬਾਈ ਲੱਖ ਕਿਸਾਨ ਦਾ ਜਿਨ੍ਹਾਂ ਦੇ ਖਾਤੇ 'ਚ ਪੈਸੇ ਆਣੇ ਚਾਲੂ ਹੋਏ ਸੀ, ਬਾਈ ਲੱਖ ਕਿਸਾਨਾਂ ਦੇ। ਤੇ ਪਿਛਲੇ ਬਾਈ ਆ ਜਿਹੜਾ ਵੀਹ ਸੌ ਬਾਈ ਦੇ ਵਿੱਚ ਕੱਟ ਕੇ ਰਹਿ ਗਏ ਸਤਾਰਾਂ ਲੱਖ ਸੱਤਰ ਹਜ਼ਾਰ। ਉਹਦੇ ਬਾਅਦ ਤੇਈ ਚੌਵੀ ਤੇ ਰਹਿ ਗਏ ਸਤਾਰਾਂ ਲੱਖ। ਤੇ ਅੱਜ ਦੀ ਤਰੀਕ 'ਚ ਆ ਜਿਹੜਾ ਚੌਵੀ ਪੱਚੀ ਵਾਲਾ ਖਤਮ ਹੋਇਆ ਸਭ, ਸਾਢੇ ਅੱਠ ਲੱਖ, ਸਾਢੇ ਅੱਠ ਲੱਖ, ਕਰੀਬਨ ਸਾਢੇ ਤੇਰਾਂ ਲੱਖ ਕਿਸਾਨਾਂ ਦੇ ਪੰਜ ਸੌ ਰੁਪਏ ਮਹੀਨਾ ਆਣੇ ਬੰਦ ਹੋ ਗਏ। ਕਿਹਦੇ ਕਰਕੇ? ਇਸ Bhagwant Mann ਤੇ ਇਸ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਹਿਬ। ਇਹ ਰਾਏਪੁਰੇ ਵਾਲਾ ਖੜਿਆ ਹੋਣਾ ਸਾਰਾ ਹੀ रायपुर वाला की तो जब कैंप में बैठे बैठे मैं मैं बता दूं, रायपुर गांव का वहां एक सौ अट्ठासी आदमी का सम्मान निधि का कार्ड होना चाहिए साहब। करीबन छप्पन लाख रुपया एक एक रायपुर, ਕੱਲੇ ਰਾਏਪੁਰੇ ਪਿੰਡ ਦੇ ਵਿੱਚ ਜਦੋਂ ਸਕੀਮ ਚਾਲੂ ਹੋਈ, ਛਪੰਜਾ ਲੱਖ ਰੁਪਏ ਕਿਸਾਨਾਂ ਦੇ ਜੇਬ 'ਚ ਖਾਤਿਆਂ 'ਚ ਆਏ ਹੈ। ਇਹਨਾਂ ਦੇ ਇਹਨਾਂ ਦੇ ਖਾਤਿਆਂ 'ਚ ਆਏ ਹੈ। ਪੰਜਾਬ ਦੇ ਅੰਦਰ ਜਿੱਦਣ ਦੀ ਆ ਸਕੀਮ ਚਾਲੂ ਹੋਈ ਹੈ, ਕ੍ਰਿਸ਼ਨ ਜੀ ਦੱਸਿਆ ਕਰੋ, ਤੁਹਾਡੇ ਕੋਲ ਦੁਕਾਨਾਂ 'ਚ ਬੈਠੇ ਹੁੰਦੇ ਹੋ, ਲੋਕ ਆਉਂਦੇ ਐ ਸ਼ਹਿਰ 'ਚ, ਮੰਡੀਆਂ 'ਚ ਸਾਰੇ ਲੋਕ ਆਉਂਦੇ, ਕਿਸਾਨਾਂ ਨੂੰ ਦੱਸੋ ਬਿਆਲੀ ਸੌ ਕਰੋੜ ਰੁਪਈਆ, ਬਿਆਲੀ ਸੌ ਕਰੋੜ ਰੁਪਈਆ ਕੱਲੇ ਪੰਜਾਬ ਦੇ ਕਿਸਾਨਾਂ ਦੀ ਜੇਬ 'ਚ ਆਏ ਹੈ। ਮੈਂ Bhagwant Mann ਜੀ ਤੋਂ ਮੈਂ Bhagwant Mann ਜੀ ਤੋਂ ਪੁੱਛਣਾ ਚਾਹੁੰਦਾ, Bhagwant Mann ਜੀ, ਇਹ ਜਿਹੜੇ ਸਾਢੇ ਬਾਰਾਂ ਜਾਂ ਤੇਰਾਂ ਲੱਖ ਕਿਸਾਨਾਂ ਦੇ ਆ ਕਾਰਡ ਕੱਟੇ ਗਏ, ਆ ਤੁਹਾਡੇ ਵਾਲੇ ਸੁਵਿਧਾ ਕੇਂਦਰ ਸੁੱਤੇ ਪਏ ਹੈ? ਤੁਸੀਂ ਸੁੱਤੇ ਪਏ ਹੋ Bhagwant Mann ਜੀ?
ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹੋ? ਕੌਣ ਕਰੂਗਾ ਉਹਨਾਂ ਦਾ ਕੰਮ? ਕੌਣ ਕਾਰਡ ਬਣਾਊਗਾ? ਕਾਰਡ ਬਣਾਊਗੀ ਬੀਜੇਪੀ। ਕਹਿੰਦਾ ਨਾ ਜਿਨ੍ਹਾਂ ਨੇ ਆਪਣੇ ਕਹਾ ਨਾ, ਕਹਿੰਦੇ ਨੇ ਜਿਨ੍ਹਾਂ ਜੰਮੀਆਂ ਉਹ ਵੀ ਵਿਆਹਣਗੇ। ਆ ਆ ਆ ਸੋਚ ਕਿਹਦੀ ਹੈ? ਆ ਸੋਚ ਬੀਜੇਪੀ ਦੀ ਹੈ, ਨਰਿੰਦਰ ਮੋਦੀ ਜੀ ਦੀ ਹੈ ਵੀ ਸਾਰਿਆਂ ਨੂੰ ਦਿਓ, ਕੋਈ ਭੇਦਭਾਵ ਨਹੀਂ। ਜਿਹਦੇ ਕੋਲ ਜਿੱਥੇ ਪੰਜ ਏਕੜ ਵਾਲੇ ਤਾਂ ਇਹਨੂੰ ਪੰਜ ਸੌ ਰੁਪਏ ਮਹੀਨੇ ਦੇ ਦਿਓ। ਮੇਰਾ ਤਾਂ ਕਹਿਣਾ ਹੈ ਆਹ ਤਾਂ ਲੈ ਲਈਏ, ਇਹਨਾਂ ਤੋਂ ਤਾਂ ਹਜ਼ਾਰ ਦਿੱਤਾ ਨਹੀਂ ਜਾਣਾ, ਪੰਜ ਸੌ ਜਿਹੜਾ ਦੇਊਗਾ ਹਜ਼ਾਰ ਵੀ ਕਰ ਦੂਗਾ। ਪਰ ਕੋਈ ਹੌਸਲਾ ਤਾਂ ਹੋਵੇ, ਇੱਥੋਂ ਆਵਾਜ਼ ਤਾਂ ਨਿਕਲੇ ਵੀ ਅਸੀਂ ਲਈ ਜਾ ਰਹੇ ਹਾਂ। ਮੇਰੀ ਜੋ ਸਾਹਿਬ ਮੇਰੀ ਬੇਨਤੀ ਹੈ, ਤੇ ਮੈਂ ਜਾ ਕੇ ਮੈਂ ਮੀਟਿੰਗਾਂ ਮੂਟਿੰਗਾਂ 'ਚ ਜ਼ਿਆਦਾ ਯਕੀਨ ਨਹੀਂ ਕਰਦਾ, ਸ਼ਾਇਦ ਇਸੇ ਕਰਕੇ ਪਾਸੇ ਹੋ ਕੇ ਬਹਿ ਗਿਆ। ਮੈਂ ਕਿਹਾ ਮੀਟਿੰਗਾਂ ਤੇ ਕਰਾ ਲਓ ਜੀ ਦਫ਼ਤਰ ਮੈਂ, ਮੈਂ ਤਾਂ ਫੀਲਡ ਦਾ ਆਦਮੀ ਹਾਂ, ਮੇਰੇ 'ਚ ਮੇਰੇ ਤੋਂ ਫੀਲਡ 'ਚ ਕੰਮ ਲਓ। ਮੈਂ ਕਹਿਣਾ ਇੱਕ ਮੀਟਿੰਗ ਬੁਲਾਵਾਂਗੇ, ਵੰਦਨਾ ਜੀ ਹੌਸਲੋ ਨਾ ਛੱਡੋ, ਤੁਹਾਨੂੰ ਮੀਟਿੰਗਾਂ ਦੀ ਬੜੀ ਆਦਤ ਹੈ, ਖਾਣਾ ਸੇਲੋ ਕਰ ਰੱਖੀ ਹਾਂ ਵੀ ਮੀਟਿੰਗਾਂ ਪਰ ਮੀਟਿੰਗਾਂ ਤੇ ਮੀਟਿੰਗ ਪਰ ਮੀਟਿੰਗ ਤੇ ਮੀਟਿੰਗ ਪਰ ਮੀਟਿੰਗ। ਸ਼ਿਵਰਾਜ ਜੀ ਨੇ, ਸ਼ਿਵਰਾਜ ਜੀ ਤੋਂ ਆਪ ਕਰਾਉਣ ਵਾਲਾ ਕੋਆਰਡੀਨੇਟਰ ਆ, ਮੈਂ ਕੀ ਕਹਿ ਰਿਹਾ, ਇਹ ਕੋਆਰਡੀਨੇਟਰ ਹੈ ਮੀਟਿੰਗ ਕਰਾਉਣ ਦੇ। ਇਹਨਾਂ ਤੋਂ ਕਹੂੰਗਾ ਵੀ ਮੀਟਿੰਗ ਕਰਾ ਕੇ ਸਾਡੇ ਪੰਜਾਬ ਦੇ ਵਰਕਰਾਂ ਨੂੰ ਇੱਕ ਕਹਿ ਦਿਓ, ਆਯੁਸ਼ਮਾਨ ਕਾਰਡ ਤੇ ਆ ਜਿਹੜਾ ਕਿਸਾਨ ਨਿਧੀ ਵਾਲਾ ਕਾਰਡ, ਸਾਢੇ ਬਾਰਾਂ ਲੱਖ ਕਿਸਾਨ ਵਾਂਝੇ ਪਏ ਆ ਸਾਹਿਬ, ਜਿਨ੍ਹਾਂ ਦੇ ਬਣੇ ਹੋਏ ਸੀ ਤੇ ਕੱਟੇ ਗਏ ਆ। ਜਿਹੜੀ ਕੇ ਵਾਈ ਸੀ ਸਕੀਮ ਆਈ ਹੈ, ਨੋ your client ਹੈ, ਬੈਂਕ ਵਾਲੇ ਕਾਗਜ਼ 'ਚ ਗੇੜੇ ਗਵਾ ਦਿੰਦੇ ਆ। ਕੌਣ ਕਰੂਗਾ ਸਾਹਿਬ? ਇਹਨਾਂ ਨੇ ਨਹੀਂ ਕਰਨੇ, ਇੱਕ Bhagwant Mann ਨੇ ਨਹੀਂ ਕਰਨੇ। ਉਹ ਮਰੇ ਉਹ ਜੋ ਵੀ ਹੈ ਸਾਹਿਬ, ਇਹਨਾਂ ਦੀ ਜ਼ਮੀਰ ਮਰ ਗਈ ਸਾਹਿਬ, ਬੰਦੇ ਨਹੀਂ ਮਰੇ। ਬੰਦੇ ਹੈ ਕਿੱਥੇ ਸਰਕਾਰ ਦੇ ਅੰਦਰ? ਨਹੀਂ ਸਰਕਾਰ ਦੇ ਅੰਦਰ ਛੱਡੋ ਐਮਐਲਏ ਮੰਤਰੀ, ਮੈਂ Bhagwant Mann ਜੀ ਦੀ ਗੱਲ ਕਰੀ ਜਾਣਾ, ਮੁੱਖ ਮੰਤਰੀ ਦੀ ਗੱਲ ਕਰੀ ਜਾਣਾ। ਮੈਨੂੰ Bhagwant Mann ਦੇ ਅੰਦਰ ਜ਼ਮੀਰ ਦਾ ਸ਼ੱਕ ਹੈ, ਮੈਨੂੰ ਉਹਦੇ ਪੰਜਾਬੀ ਹੋਣ ਤੇ ਸ਼ੱਕ ਹੈ। ਕਿਉਂ ਕਿਉਂ ਸਾਹਿਬ? ਇਆਂ ਹੀ ਕੋਈ ਵੇਦ ਬਾਬੂ, ਇਆਂ ਹੀ ਸ਼ੱਕ ਕੌਣ ਕਰੂੰ ਮੈਂ? ਮੈਂ ਐਵੇਂ ਸ਼ੱਕ ਨਹੀਂ ਕਰਦਾ ਕਿਸੇ ਤੇ, ਮੇਰੇ ਤੇ ਬੜੇ ਅੱਛੇ ਸੰਬੰਧ ਰਹੇ ਸਾਹਿਬ, ਬਹੁਤ ਅੱਛੇ ਸੰਬੰਧ ਰਹੇ। ਪਰ ਕਿਉਂ ਮੈਂ ਕਹਿ ਰਿਹਾ ਯਾਰ, ਪੰਜਾਬ ਦੀ ਇਸ ਧਰਤੀ ਦੇ ਉੱਤੇ, ਸੂਰਮਾਵਾਂ ਦੀ ਧਰਤੀ 'ਚ ਆ ਕੇ ਇੱਕ ਬਾਹਰੋਂ ਧਾੜਵੀ ਆ ਜੇ। ਪਹਿਲਾਂ ਧਾੜਵੀ ਆਉਂਦੇ ਸੀ ਉਧਰੋਂ ਖੈਬਰ ਪਾਸ ਤੋਂ, ਆ ਧਾੜ ਆ ਧਾੜਵੀ ਆ ਗਏ ਦਿੱਲੀੋਂ, ਦਿੱਲੀੋਂ ਉਹਨਾਂ ਨੇ ਬੋਕਰ ਨਾਲ ਕੱਢ ਕੇ ਇੱਧਰ ਤੋੜਤੇ ਇਹਨਾਂ ਨੂੰ ਸਾਰਿਆਂ ਨੂੰ। ਆ ਇੱਥੇ ਆਏ ਬੈਠੇ ਚੰਡੀਗੜ੍ਹ ਦੇ ਅੰਦਰ। ਉਹ ਸਟੇਜ ਤੇ ਖੜ ਕੇ ਕਵੇ ਵੀ ਮੈਂ ਤਾਂ ਵੋਟਾਂ ਬਾਂਹ ਮਰੋੜ ਕੇ ਲਊਂਗਾ ਪੰਜਾਬੀਆਂ ਤੋਂ, ਮੈਂ ਤਾਂ ਡਾਂਗ ਨਾਲ ਲਊਂਗਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸਿਰ ਪਾੜਨੇ ਆ ਸਾਹਿਬ। ਅੱਜ ਤੇ ਤਾਂ ਸਿਰਫ ਗ੍ਰਿਫਤਾਰੀਆਂ ਪੈ ਰਹੀਆਂ, ਸਿਰ ਵੀ ਪਾਟਣਗੇ, ਇਹਨਾਂ ਤੋਂ ਪੜਵਾਣਗੇ। ਖੜੇ ਸਾਡੇ ਸਾਥੀ ਇੱਥੇ, ਡਾਂਗਾਂ ਇਹਨਾਂ ਦੀ ਹੋਣੀ ਹੈ, ਹੁਕਮ Bhagwant Mann ਜਾਂ ਸਿਸੋਦੀਆ ਜੀ ਦੇ ਹੋਣੇ ਹੈ ਤੇ ਸਿਰ ਆਪਣੇ ਹੋਣੇ ਹੈ। ਉਹ ਉੱਥੋਂ ਕਹਿ ਦੇਵੇ ਤੇ Bhagwant Mann ਐਜ਼ ਅ ਮੁੱਖ ਮੰਤਰੀ ਪੰਜਾਬ ਹੇਠਾਂ ਬੈਠੇ ਹੋਣ ਸਾਹਮਣੇ ਤੇ ਤਾਲੀ ਵਜਾਈ ਜਾਵੇ ਯਾਰ, ਫਿਰ ਉਹਨੂੰ ਕੋਈ ਪੰਜਾਬੀ ਕਹਿ ਸਕਦਾ? ਉਹਨਾਂ ਨੂੰ ਸ਼ਰਮ ਹੈ। ਮੈਨੂੰ ਕਹਿੰਦੇ ਸੀ ਸੁਨੀਲ ਦੇ ਪੱਗੜੀ ਹੈ ਨਹੀਂ। ਪਤਿੰਦਰੋ, ਪੱਗ ਦੀ ਲਾਜ ਰੱਖ ਲੋ, ਗੁਰੂ ਸਾਹਿਬ ਨੇ ਤੁਹਾਡੇ ਦਸਤਾਰ ਦਿੱਤੀ ਹੈ। ਜ਼ਮੀਰ ਤਾਂ ਨਹੀਂ ਵੇਚੀ, ਅਜੇ ਜ਼ਮੀਰ ਜਿੰਦਾ ਜਾਗਦਾ ਸਾਹਿਬ, ਨਹੀਂ ਖੰਗਣ ਦਿੰਦੇ ਇੱਥੇ ਪੰਜਾਬ ਦੀ ਧਰਤੀ ਤੇ ਆ ਕੇ ਇਸ ਕਿਸਮ ਦੇ ਨੂੰ। ਕੋਈ ਬੋਲੋ ਤਾਂ ਸਹੀ। ਰੋਈ ਸੀ ਇੱਕ ਧੀ ਪੰਜਾਬ ਦੀ, ਤੁਸੀਂ ਲੁਕ ਲੁਕ ਤਾਂ ਪਾਤੇ ਵਹਿਣ, ਅੱਜ ਲੱਖਾਂ ਧੀਆਂ ਰੋਂਦੀਆਂ, ਤੂੰ ਸੁੱਚਾ ਬੇਚੈਨ। ਸੁੱਤਾ ਕਾ ਰਿਹਾ ਵੀ ਡੱਕੇ ਫਿਰਦੇ ਆ। ਤਾਕਤ ਦਾ ਇੰਨਾ ਨਸ਼ਾ, ਇੱਕ ਤਾਕਤ ਦਾ ਤੇ ਇੱਕ ਉਹਦਾ ਨਸ਼ੇ ਦੋ ਰਲੇ ਖੜੇ ਆ, ਇਹਨਾਂ ਨੂੰ ਸੁੱਧ ਹੀ ਨਹੀਂ ਪੰਜਾਬ ਦੀ ਸਾਹਿਬ। ਆ ਆ ਕਰਨਗੇ ਕਿਵੇਂ ਕਰਨਗੇ? ਮੈਂ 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 ਜਿਆਣੀ ਸਾਹਿਬ ਫੈਕਟ ਨਾਲ ਗੱਲ ਕਰਦਾ। ਇੱਕ ਮਿੰਟ ਸਾਹਿਬ, ਇੱਕ ਮਿੰਟ, ਮੈਂ ਇੱਕ ਸਵਾਲ ਪੁੱਛਣਾ ਤੁਹਾਡੇ ਸਾਰੇ। ਮੈਂ ਇੱਕ ਅੰਕੜਾ ਬੋਲਦਾ ਤੁਹਾਡੇ ਸਾਹਮਣੇ, ਦਸ ਸੌ ਛਿਹੱਤਰ, ਇੱਕ ਜ਼ੀਰੋ ਸੱਤ ਛੇ, ਆ ਕਿਸ ਸ਼ੈ ਦੀ ਚੀਜ਼ ਹੈ? ਕਿਸੇ ਨੂੰ ਪਤਾ ਹੈ? ਕਿਸੇ ਨੇ ਇਸਤੇਮਾਲ ਕੀਤਾ ਹੋਵੇ? ਮੈਂ ਤੁਹਾਡੇ ਤੋਂ ਅੱਗੇ ਇੱਕ ਅਗਲਾ ਹਿੰਟ ਦੇ, ਕਹਿੰਦੇ ਨਾ ਕੌਣ ਬਣੇਗਾ ਕਰੋੜਪਤੀ, ਉਹਦਾ ਅਗਲਾ ਹਿੰਟ ਦੇ ਦੇਣਾ ਇੱਕ। ਮੈਂ ਮੈਂ ਅਮਿਤਾਭ ਬੱਚਨ ਤਾਂ ਨਹੀਂ, ਪਰ ਮੈਂ ਸ਼ੋਅ ਦੇਖੀ ਹੈ, ਉਹ ਕਹਿੰਦਾ ਇੱਕ ਹਿੰਟ, ਇਹ ਟੈਲੀਫੋਨ ਦਾ ਨੰਬਰ ਹੈ ਦਸ ਸੌ ਛਿਹੱਤਰ, ਕਿਸੇ ਨੇ ਘੁਮਾਇਆ ਹੈ? ਉਹ ਦਸ ਸੌ ਛਿਹੱਤਰ ਆ ਗਈ ਸੁਵਿਧਾ ਕੇ ਕਰਿਆ ਹਾਂ, ਕੰਮ ਨਹੀਂ ਕਰਦਾ। ਆ ਆ ਗਈ ਗੱਲ, ਆ ਗਈ ਸਭ। ਇਹ ਹਜ਼ਾਰ ਬੰਦੇ ਦੇ ਅੰਦਰੋਂ ਇੱਕ ਬੰਦਾ ਕਹਿੰਦਾ ਮੈਂ ਘੁਮਾਇਆ ਸੀਗਾ ਤੇ ਫੋਨ ਕੰਮ ਨਹੀਂ ਕਰਦਾ। ਆ ਮੈਂ ਦੱਸਦਾ ਸਾਹਿਬ, ਇੱਕ ਮਿੰਟ ਪ੍ਰਧਾਨ ਜੀ, ਕਿੱਥੇ ਚੱਲੇ ਹੋ? ਗੱਲ ਸੁਣ ਕੇ ਜਾਇਓ। ਦਸ ਸੌ ਛਿਹੱਤਰ ਇਹਨਾਂ ਨੇ ਕਿਹਾ ਸੀ ਘਰ ਘਰ ਸੁਵਿਧਾ, ਤੁਹਾਨੂੰ ਦਫ਼ਤਰ ਨਹੀਂ ਜਾਣਾ ਪੈਣਾ। ਕਿੰਨੀਆਂ ਚਾਲੂ ਕੀਤੀਆਂ ਸੀ ਉਹਨਾਂ ਨੇ? ਕਿੰਨੀ ਕਹਿੰਦੇ ਬਾਈ ਸਰਵਿਸਿਜ਼, ਫਿਰ ਕਹਿੰਦਾ ਵਧਾ ਕੇ ਪੰਜਾਹ ਕਰਤੀਆਂ ਵੀ ਤੁਹਾਨੂੰ ਕੋਈ ਡਿਲੀਵਰੀ ਘਰੇ ਹੋਊਗੀ, ਅਸੀਂ ਬੰਦੇ ਰੱਖ ਲਏ ਕਿੰਨੇ ਹਜ਼ਾਰ, ਉਹ ਮੋਟਰਸਾਈਕਲ ਤੇ ਆਣਗੇ, ਤੁਸੀਂ ਫੋਨ ਕਰਕੇ ਲਿਖਾ ਦਿਓ ਮੇਰਾ ਡਰਾਈਵਿੰਗ ਲਾਇਸੈਂਸ ਰੀਨਿਊ ਹੋਣਾ, ਮੇਰਾ ਡਰਾਈਵਿੰਗ ਲਾਇਸੈਂਸ ਬਣਨਾ ਹੈ, ਮੇਰਾ ਫਲਾਣਾ ਬਣਨਾ ਹੈ। ਤੁਹਾਡੇ ਤੋਂ ਤਾਂ ਨੰਬਰ ਹੀ ਬੰਦ ਕਰਤਾ ਤੁਸੀਂ। ਆਹ ਦਸ ਸੌ ਛਿਹੱਤਰ ਬੰਦ ਪਿਆ, ਦਸ ਸੌ ਛਿਹੱਤਰ ਬੰਦ ਨਹੀਂ ਸਾਹਿਬ, ਆਹ Bhagwant Mann ਸਰਕਾਰ ਦੇ ਤਾਲੇ ਲੱਗੇ ਸਾਹਿਬ। ਬਾਕੀ ਕੁੰਜੀ ਆਪਾਂ ਆਪਣੇ ਆਪਾਂ ਲਾਵਾਂਗੇ ਉਹਦੇ ਐਨ ਮਰੋੜ ਕੇ, ਪੈਡਲੌਕ ਲਾਉਂਦੇ ਤੇ ਆਪਾਂ ਲਾਣਾ ਹੈ, ਗਰੀਬ ਲਾਣਗੇ ਸਾਹਿਬ। ਇਸ ਵਾਸਤੇ ਅਸੀਂ ਇੱਥੇ ਖੜੇ ਆ। ਕੌਣ ਇਹਨਾਂ ਲੋਕਾਂ ਦੇ ਜਾ ਕੇ ਕੰਮ ਕਰਾਊਗਾ ਜੇ ਆਪਾਂ ਨਾ ਕਰਾਵਾਂਗੇ ਤਾਂ? ਇਹਨਾਂ ਦਾ ਭਰੋਸੇ ਦਾ ਫਿਰ ਬਸ ਰਾਮ ਭਰੋਸਾ ਹੀ ਹੈ, ਇਹਨਾਂ ਨੂੰ ਤਾਂ ਸੁੱਧੀ ਹੈ ਨਹੀਂ। ਆਹ ਕਹਿੰਦੇ ਅਸੀਂ ਜਾ ਕੇ ਮਦਦ ਨਹੀਂ ਕਰਨ ਦੇਣੀ ਤੁਹਾਡੀ। ਆਹ ਸ਼ੈ ਕੀ ਚੀਜ਼ ਹੈ, ਮੈਨੂੰ ਸਮਝ ਨਹੀਂ ਆਈ। ਆਹ ਸਾਹਿਬ, ਪੈਨਸ਼ਨਾਂ ਦੀ ਵੀ ਸੁਣ ਲਓ, ਸਕੀਮਾਂ ਇੰਨੀਆਂ ਜਿਹਦੀਆਂ ਮੈਂ ਝੂਠ ਨਹੀਂ ਬੋਲਦਾ ਸਾਹਿਬ। ਮੈਂ ਕਈ ਵਾਰੀ ਕਿਹਾ, ਜਿਹੜੀਆਂ ਮੀਟਿੰਗਾਂ ਕਰਦੇ ਆ ਨਾ ਆਪਾਂ, ਸ਼ਿਵਰਾਜ ਜੀ ਕੋਆਰਡੀਨੇਟਰ ਹੋ, ਤੁਸੀਂ ਵੀ ਕੋਆਰਡੀਨੇਟਰ ਹੋ ਸਾਰੇ ਸੈੱਲ ਦੇ, ਤੁਸੀਂ ਵੀ ਸਕੀਮਾਂ ਸਾਰਿਆਂ ਨੂੰ ਸਮਝਾਇਆ ਕਰੋ। ਕਮਰਾ ਸਾਹਿਬ, ਸਾਰਿਆਂ ਨੂੰ ਸਕੀਮਾਂ ਸਮਝਾਇਆ ਕਰੋ। ਇਹ ਜਿਹੀਆਂ ਜਿਹੀਆਂ ਸਕੀਮਾਂ ਪਈਆਂ। ਅਟਲ ਪੈਨਸ਼ਨ ਯੋਜਨਾ, ਅਟਲ ਪੈਨਸ਼ਨ ਯੋਜਨਾ, ਮੁਦਰਾ ਸਕੀਮ, ਉਜਲਾ ਉਜਾਲਾ ਸਕੀਮ, ਸੂਰਿਆ ਸਕੀਮ। ਸੂਰਿਆ ਸਕੀਮ ਦੇ ਅੰਦਰ ਛਿਹੱਤਰ ਹਜ਼ਾਰ ਰੁਪਏ ਸਰਕਾਰ ਦਿੰਦੀ ਹੈ ਸੋਲਰ ਪੈਨਲ ਆਪਣੇ ਘਰੇ ਲਵਾਉਣ ਦੇ। ਛਿਹੱਤਰ ਹਜ਼ਾਰ ਰੁਪਏ ਦਿੰਦੀ ਹੈ, ਲਾਓ ਸੋਲਰ ਦੇ ਪੈਨਲ ਲਾਓ। ਕਿਸੇ ਨੇ ਆਇਆ, ਕਿਸੇ ਨੇ ਆ ਕੇ ਦੱਸਿਆ ਉਹਨਾਂ ਨੂੰ? ਜੇ ਉਹਨਾਂ ਨੂੰ ਦੱਸਣ ਜਾਂਦੇ ਆ, ਚਾਵਲਾ ਸਾਹਿਬ ਤੁਸੀਂ ਤਾਂ ਪੜ੍ਹੇ ਲਿਖੇ ਹੋ, ਮੰਡੀ 'ਚ ਬੈਠੇ ਹੋ, ਮੰਡੀ ਅੱਜ ਕੱਲ੍ਹ ਕੋਈ ਕੋਈ ਸਰਵਰ ਕੋਈ ਪਿੰਡ ਤਾਂ ਰਿਹਾ ਨਹੀਂ, ਹੁਣ ਤਾਂ ਮੰਡੀ 'ਚ ਬੈਠੇ ਹੋ, ਤੁਹਾਨੂੰ ਨਹੀਂ ਪਤਾ। ਸਾਡੇ ਵਰਗੇ ਜਿਹੜੇ ਬੈਠੇ ਐ ਅਨਪੜ੍ਹ ਲੋਕ ਪਿੰਡਾਂ 'ਚ ਬੈਠੇ ਆ, ਸਾਨੂੰ ਕੌਣ ਦੱਸੂਗਾ ਵੀ ਇਸ ਤਰ੍ਹਾਂ ਦੀ ਇੱਕ ਸਕੀਮ ਹੈ, ਸੂਰਿਆ ਸਕੀਮ ਹੈ, ਜਨਧਨ ਯੋਜਨਾ ਹੈ, ਸਾਰੀਆਂ ਯੋਜਨਾ ਤੇ ਯੋਜਨਾ ਚੜੀ ਫਿਰਦੀ ਹੈ।